ਪਹਿਲੀ ਵਾਰ ਬੀਬਾ ਜੀ ਨੇ ਜਿੱਤ ਕੇ ਕਾਲੇ ਕਾਨੂੰਨਾਂ ਤੇ ਸਾਈਨ ਕੀਤੇ ਹੈ, ਉਹਦਾ ਸੰਤਾਪ ਸਾਰਾ ਪੰਜਾਬ ਭੋਗ ਰਿਹਾ ਹੈ। ਪੰਜਾਬ ਇੱਕ ਖੇਤੀ ਸੂਬਾ ਹੈ। ਭਾਵੇਂ ਕੋਈ ਇੱਥੇ ਖੇਤੀ ਕਰਦਾ ਹੈ, ਭਾਵੇਂ ਖੇਤਾਂ ਦੇ ਵਿੱਚ ਕੋਈ ਦਿਹਾੜੀ ਕਰਦਾ ਹੈ, ਭਾਵੇਂ ਕੋਈ ਕਾਰਖਾਨੇ ਵਾਲਾ ਹੈ, ਭਾਵੇਂ ਕੋਈ ਆੜ੍ਹਤੀ ਹੈ, ਭਾਵੇਂ ਕੋਈ ਕਿਸੇ ਵੀ ਪ੍ਰਕਾਰ ਦੀ ਨੌਕਰੀ ਕਰਦਾ ਹੈ, ਹਰੇਕ ਦਾ ਕਿੱਤਾ ਖੇਤੀ ਤੇ ਨਿਰਭਰ ਹੈ। ਕਿਵੇਂ ਨਾ ਕਿਵੇਂ ਕਰਕੇ ਹਰੇਕ ਪੰਜਾਬ ਦੀ ਧਰਤੀ ਤੇ ਜਿਹੜਾ ਵੀ ਪਰਿਵਾਰ ਵਸ ਵਸਦਾ ਹੈ, ਉਹ ਖੇਤੀ ਨਾਲ ਜੁੜਿਆ ਹੋਇਆ ਹੈ। ਤੇ ਅੱਜ ਸਾਡੀ ਖੇਤੀ ਤੇ ਸਾਡੇ ਪੰਜਾਬ ਦੇ ਕਿਸਾਨਾਂ ਤੇ ਭੀੜ ਪਈ ਵੀ ਹੈ ਕਾਲੇ ਕਾਨੂੰਨਾਂ ਕਰਕੇ। ਤੇ ਉਹਨੇ ਉਹਨਾਂ ਕਾਲੇ ਕਾਨੂੰਨਾਂ ਲਿਆਉਣ ਵਾਸਤੇ ਇਕੱਲੀ ਭਾਜਪਾ ਦੀ ਜ਼ਿੰਮੇਵਾਰੀ ਨਹੀਂ ਪਾਈ, ਸਾਡੇ ਇੱਥੋਂ ਦਾ ਜਿਹੜਾ ਸੀ ਨੁਮਾਇੰਦਾ ਚੁਣਿਆ ਬੀਬਾ ਬਾਦਲ, ਉਹਨਾਂ ਨੇ ਇਹਨਾਂ ਕਾਲੇ ਕਾਨੂੰਨਾਂ ਤੇ ਸਾਈਨ ਕਰਕੇ ਓਨਾ ਹੀ ਵੱਡਾ ਜ਼ਿੰਮੇਵਾਰੀ ਨਿਭਾਈ ਹੈ ਜਿੰਨੀ ਕਿ ਭਾਜਪਾ ਸਰਕਾਰ ਦੀ ਹੈ। ਸਹਿਮਤ ਹੋ ਇਸ ਗੱਲ ਨਾਲ ਕਿ ਨਹੀਂ? ਪਰ ਕਿਤੇ ਨਾ ਕਿਤੇ ਜਿਹੜੇ ਬਠਿੰਡਾ ਹਲਕਾ ਪਾਰਲੀਮੈਂਟਰੀ ਹਲਕਾ ਹੈ, ਜਿਨ੍ਹਾਂ ਨੇ ਬੀਬਾ ਜੀ ਦੀ ਚੋਣ ਕੀਤੀ, ਭਾਈ ਕਿਤੇ ਨਾ ਕਿਤੇ ਅਸੀਂ ਵੀ ਜ਼ਿੰਮੇਵਾਰ ਹਾਂ, ਕਿਉਂਕਿ ਤਾਕਤ ਅਸੀਂ ਦਿੱਤੀ ਸੀ ਕਿ ਉਹ ਸਾਡੇ ਉਲਟ ਕਾਨੂੰਨ ਬਣਾ ਸਕਣ। ਅੱਜ ਮੇਰੀ ਸਾਰੇ ਜਿੰਨੇ ਇੱਥੇ ਮੇਰੇ ਸਤਿਕਾਰਯੋਗ ਬਜ਼ੁਰਗਾਂ ਬੈਠੀਆਂ, ਬੇਨਤੀ ਕਰਦੀ ਹੈ ਕਿ ਅੱਜ ਉਹ ਮੌਕਾ ਆ ਗਿਆ ਜਦੋਂ ਕਿ ਅਸੀਂ ਆਪਦੀ ਪਸੰਦ ਦਾ ਸਾਡੇ ਹੱਕਾਂ ਦੀ ਲੜਾਈ ਇੱਕ ਸਹੀ ਨੁਮਾਇੰਦੇ ਦੀ ਚੋਣ ਦੁਬਾਰੇ ਕਰ ਸਕਦੇ ਹਾਂ। ਸਾਨੂੰ ਇੱਕ ਐਸਾ ਨੁਮਾਇੰਦਾ ਚਾਹੀਦਾ ਹੈ ਜਿਹੜਾ ਪੰਜਾਬ ਦੇ ਕਾਲੇ ਕਾਨੂੰਨਾਂ ਨੂੰ ਰੱਦ ਕਰਨ ਦੇ ਵਿੱਚ ਸਾਡਾ ਸਾਥ ਦੇਵੇ, ਜਿਹੜਾ ਕਿਸਾਨਾਂ ਦੇ ਹੱਕ ਦੀ ਆਵਾਜ਼ ਸਾਡੇ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਪਾਰਲੀਮੈਂਟ ਦੇ ਵਿੱਚ ਜਾ ਕੇ ਸਾਡੀ ਲੜਾਈ ਲੜ ਸਕੇ। ਸਾਨੂੰ ਉਹ ਨਹੀਂ ਚਾਹੀਦਾ ਜਿਹੜਾ ਭਾਜਪਾ ਨਾਲ ਸਹਿਮਤ ਹੋ ਕੇ ਤੇ ਕਾਲੇ ਕਾਨੂੰਨ ਲਿਆ ਕੇ ਸਾਡੇ ਤੇ ਲਾਗੂ ਕਰਾ ਦੇ। ਅੱਜ ਸਾਡੇ ਕੋਲ ਉਹ ਮੌਕਾ ਆਇਆ ਕਿ ਅਸੀਂ ਇਹਨਾਂ ਕਾਲੇ ਕਾਨੂੰਨਾਂ ਨੂੰ ਰੱਦ ਕਰਾ ਸਕੀਏ, ਆਪਦੇ ਇੱਕ ਐਸੇ ਨੁਮਾਇੰਦੇ ਦੀ ਚੋਣ ਕਰੀਏ। ਪੂਰੇ ਪੰਜਾਬ ਦੇ ਜਿੰਨੇ ਪਾਰਲੀਮੈਂਟੇਰੀਅਨ ਬਣੇ, ਉਹਨਾਂ ਦੇ ਵਿੱਚੋਂ ਇੱਕ ਹੀ ਬੰਦਾ ਸੀ ਜਿਹਦੇ ਸਾਈਨ ਹੋਏ ਤੇ ਜਿਹਦੀ ਸਹਿਮਤੀ ਹੋਈ। ਵੇਖੋ, ਬਾਦਲ ਪਰਿਵਾਰ ਸਾਰੀ ਉਮਰ ਸਾਡੇ ਤੋਂ ਵੋਟਾਂ ਮੰਗਦਾ ਰਿਹਾ ਕਿਸਾਨੀ ਦੇ ਨਾਂ ਤੇ। ਦੋ ਚੀਜ਼ਾਂ ਤੇ ਬਾਦਲ ਪਰਿਵਾਰ ਨੇ ਵੋਟਾਂ ਮੰਗੀਆਂ, ਇੱਕ ਮੰਗੀਆਂ ਕਿ ਅਸੀਂ ਕਿਸਾਨੀ ਦੇ ਰਾਖੇ ਹਾਂ, ਦੂਜਾ ਕਹਿੰਦੇ ਹੁੰਦੇ ਸੀ ਅਸੀਂ ਪੰਥ ਦੇ ਰਖਵਾਲੇ ਹਾਂ। ਤੇ ਜੋ ਕਿਸਾਨੀ ਦਾ ਹਾਲ ਬੀਬਾ ਬਾਦਲ ਨੇ ਸਾਈਨ ਕਰਕੇ ਸਾਡੇ ਕਿਸਾਨਾਂ ਨੂੰ ਦਿੱਲੀ ਬਾਰਡਰ ਤੇ ਬਹਾ ਕੇ ਕਰਤਾ, ਉਹ ਜਿੰਨੇ ਜਿੰਨੇ ਪਰਿਵਾਰਾਂ ਦੇ ਬਜ਼ੁਰਗ ਜਾਂ ਬੱਚੇ ਮੋਰਚੇ 'ਚ ਬੈਠੇ ਉਹੀ ਜਾਣਦੇ ਆ। ਅਕਾਲੀ ਦਲ ਦਾ ਬਿਆਨ ਆਇਆ ਮੋਰਚੇ ਦੇ ਹੱਕ 'ਚ, ਇੱਕ ਬਿਆਨ ਨਹੀਂ ਆਇਆ ਅਕਾਲੀ ਦਲ ਦਾ, ਇੱਕ ਬਿਆਨ ਨਹੀਂ ਆਇਆ ਬਾਦਲ ਪਰਿਵਾਰ ਦਾ। ਦੂਜਾ ਮੋਰਚਾ ਲੱਗਿਆ, ਚਾਰ ਮਹੀਨੇ ਹੋ ਗਏ ਮੋਰਚਾ ਲੱਗੇ ਨੂੰ। ਮੈਂ ਤੁਹਾਨੂੰ ਇੱਕ ਗੱਲ ਸੁਣਾਉਣੀ ਹੈ। ਲਹਿਰੇ ਹਲਕੇ ਦਾ ਇੱਕ ਨੌਜਵਾਨ ਪ੍ਰਿਤਪਾਲ, ਉਹ ਆਪਦੇ ਤਾਇਆ ਜੀ ਨੂੰ ਇਸ ਮੋ ਜਿਹੜਾ ਹੁਣ ਮੋਰਚਾ ਲੱਗਿਆ ਹੋਇਆ, ਇਸ ਮੋਰਚੇ ਦੇ ਵਿੱਚ ਆਪਦੇ ਤਾਇਆ ਜੀ ਨੂੰ ਕੁਝ ਇੱਕ ਤਾਂ ਬਿਸਤਰਾ ਦੇਣ ਗਿਆ ਸੀ ਤੇ ਖਾਣ ਪੀਣ ਦਾ ਸਮਾਨ ਦੇਣ ਗਿਆ ਸੀ ਫਰਵਰੀ ਦੇ ਮਹੀਨੇ 'ਚ, ਆ ਹੁਣ ਜਦੋਂ ਦੂਜਾ ਮੋਰਚਾ ਲੱਗਿਆ ਇਸ 'ਚ। ਤੇ ਜਦੋਂ ਉੱਥੇ ਗਿਆ ਭਾਈ, ਉਹਨੂੰ ਪੁਲਿਸ ਨੇ ਉਹਦਾ ਫੋਨ ਖੋਹ ਲਿਆ ਤੇ ਉਹਨੂੰ ਬਹੁਤ ਕੁੱਟਿਆ ਤੇ ਉਸ ਮੁੰਡੇ ਦਾ ਉਹਨੂੰ ਪੁਲਿਸ ਨੇ ਰੋਹਤਕ ਪੀਜੀਆਈ 'ਚ ਦਾਖਲ ਕਰਾਤਾ। ਤਿੰਨ ਦਿਨ ਰੋਹਤਕ ਪੀਜੀਆਈ 'ਚ ਰਿਹਾ, ਉਹਦਾ ਕੋਈ ਇਲਾਜ ਨਹੀਂ ਹੋਇਆ। ਉਹਨੂੰ ਲੜ ਲੁੜ ਕੇ ਸਰਕਾਰ ਦੇ ਨਾਲ ਚੰਡੀਗੜ੍ਹ ਪੀਜੀਆਈ 'ਚ ਦਾਖਲ ਕਰਾਇਆ। ਤੇ ਜਿੱਦਣ ਉਹ ਦਾਖਲ ਸੀ, ਮੈਂ ਉਸ ਨੌਜਵਾਨ ਨੂੰ ਮਿਲਣ ਗਈ। ਬਾਈ ਤੇਈ ਸਾਲ ਦੀ ਉਮਰ ਹੋਣੀ ਹੈ, ਵੀਹ ਸਾਲ ਦੀ ਉਹਦੀ ਘਰ ਵਾਲੀ। ਤੇ ਐਮਰ ਚੰਡੀਗੜ੍ਹ ਦੀ ਐਮਰਜੈਂਸੀ, ਜਿਹੜੀ ਪੀਜੀਆਈ ਦੀ ਐਮਰਜੈਂਸੀ ਹੈ, ਉਹਦੇ ਬਾਹਰ ਐ ਪੁਲਿਸ ਲੱਗੀ ਵੀ ਸੀ ਜਿਵੇਂ ਅੰਦਰ ਪਤਾ ਨਹੀਂ ਕਿੱਡਾ ਕੁ ਵੱਡਾ ਮੁਜਰਮ ਹੈ। ਆਹ ਹੱਡੀ ਟੁੱਟੀ ਵੀ ਸੀ, ਆਹ ਪਾਸਾ ਸਾਰਾ ਫਟਿਆ ਹੋਇਆ ਸੀ, ਲੱਤ ਦੀ ਹੱਡੀ ਟੁੱਟੀ ਵੀ ਸੀ। ਨੌਜਵਾਨ ਬਹੁਤ ਬੁਰੀ ਤਰ੍ਹਾਂ ਜ਼ਖਮੀ ਸੀ ਉਹ। ਰਾਤ ਨੂੰ ਨੌਂ ਵਜੇ ਉਹਦਾ ਆਪਰੇਸ਼ਨ ਸ਼ੁਰੂ ਹੋਇਆ। ਉਹਨੂੰ ਕਹਿ ਕੇ ਡਾਕਟਰਾਂ ਨੂੰ ਕਿ ਅੱਜ ਇਹਦਾ ਜੇ ਇਲਾਜ ਨਾ ਹੋਇਆ ਤਾਂ ਬੱਚੇ ਦਾ ਕੁਝ ਵੀ ਹੋ ਸਕਦਾ ਹੈ। ਰਾਤ ਨੂੰ ਨੌਂ ਵਜੇ ਆਪਰੇਸ਼ਨ ਸ਼ੁਰੂ ਹੋਇਆ, ਅੰਮ੍ਰਿਤ ਵੇਲੇ ਤਿੰਨ ਵਜੇ ਤੱਕ ਛੇ ਘੰਟੇ ਉਸ ਨੌਜਵਾਨ ਦਾ ਆਪਰੇਸ਼ਨ ਚੱਲਿਆ। ਤੇ ਅਗਲੇ ਦਿਨ ਡਾਕਟਰ ਉਹਦੀ ਛੁੱਟੀ ਕਰ ਰਹੇ ਸੀ। ਪਤਾ ਨਹੀਂ ਸਰਕਾਰ ਦਾ ਕਿੰਨਾ ਕੁ ਪ੍ਰੈਸ਼ਰ ਸੀ ਉਹਦੇ ਤੇ। ਤੁਸੀਂ ਵੇਖੋ ਕਿ ਇੱਥੇ ਪਲੇਟ ਪਈ ਸੀ, ਲੱਤ ਦਾ ਉਹਨਾਂ ਨੇ ਮਾਸ ਕੱਢ ਕੇ ਬਾਂਹ 'ਚ ਪਾਇਆ ਸੀ, ਨੱਕ ਦੀ ਹੱਡੀ ਟੁੱਟੀ ਵੀ ਸੀ, ਖਾ ਪੀ ਕੁਛ ਨਹੀਂ ਸੀ ਸਕਦਾ ਉਹ ਨੌਜਵਾਨ, ਬਹੁਤ ਬੁਰੀ ਤਰ੍ਹਾਂ ਜ਼ਖਮੀ ਸੀ। ਪੁਲਿਸ ਨੇ ਉਹਨੂੰ ਬੋਰੀ 'ਚ ਪਾ ਕੇ ਕੁੱਟਿਆ ਸੀ, ਉਸ ਮੁੰਡੇ ਨੇ ਆਪਦੇ ਮੂੰਹ ਨਾਲ ਦੱਸਿਆ। ਇਹ ਇਹ ਮੈਂ ਤੁਹਾਨੂੰ ਇਸ ਮੋਰਚੇ ਦੀ ਗੱਲ ਸੁਣਾ ਰਹੀ ਹਾਂ। ਆ ਜਿਹੜਾ ਦੂਜਾ ਮੋਰਚਾ ਲੱਗਿਆ, ਇਹਦੇ 'ਚ ਇੱਕ ਨੌਜਵਾਨ ਜਿਹੜਾ ਸ਼ਹੀਦ ਹੋਇਆ, ਸੌਰੀ, ਜਿਹੜਾ ਜ਼ਖਮੀ ਹੋਇਆ ਪ੍ਰਿਤਪਾਲ, ਉਹਦੀ ਗੱਲ ਸੁਣਾ ਰਹੀ ਹਾਂ। ਪਰ ਇਸ ਤਰ੍ਹਾਂ ਦੇ ਕਿੰਨੇ ਹੀ ਪ੍ਰਿਤਪਾਲ ਹੋਰ ਹੋਣਗੇ ਜਿਨ੍ਹਾਂ ਦਾ ਪਤਾ ਹੀ ਨਹੀਂ ਲੱਗਦਾ, ਜਿਨ੍ਹਾਂ ਦੀ ਕੋਈ ਖਬਰ ਹੀ ਨਹੀਂ ਆਉਂਦੀ। ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਦੀ ਹਾਂ, ਦੂਜਾ ਮੋਰਚਾ ਲਾ ਲਿਆ, ਕਿੰਨੇ ਕੁ ਹੋਰ ਇਸ ਤਰ੍ਹਾਂ ਦੇ ਮੋਰਚੇ ਲਾਵਾਂਗੇ ਤੇ ਕਿੰਨੇ ਕੁ ਨੌਜਵਾਨਾਂ ਨੂੰ ਸ਼ਹੀਦ ਕਰਾਵਾਂਗੇ, ਕਿੰਨੇ ਕੁ ਨੂੰ ਜ਼ਖਮੀ ਕਰਾਵਾਂਗੇ? ਅੱਜ ਬਣਦੀ ਗੱਲ ਇੱਕ ਹੈ ਕਿ ਇਹਨਾਂ ਮੋਰਚਿਆਂ ਨੂੰ ਬੰਦ ਕਰਨ ਦੀ ਲੋੜ ਹੈ। ਇਹਨਾਂ ਕਾਲੇ ਕਾਨੂੰਨਾਂ ਨੂੰ ਰੱਦ ਕਰਾ ਕੇ ਇਹਨਾਂ ਮੋਰਚਿਆਂ ਨੂੰ ਬੰਦ ਕਰਨ ਦੀ ਲੋੜ ਹੈ, ਕਿਉਂਕਿ ਪੰਜਾਬ ਅੱਜ ਕੱਲ ਹਰੇਕ ਘਰ 'ਚ ਇੱਕ ਇੱਕ ਦੋ ਦੋ ਪੁੱਤ ਹੈ। ਪੁਰਾਣੇ ਜ਼ਮਾਨੇ ਵਾਂਗੂ ਚਾਰ ਚਾਰ ਪੰਜ ਪੰਜ ਕਿਸੇ ਦੇ ਘਰੇ ਵੀ ਨਹੀਂ।
ਤੇ ਜਿੰਨੇ ਆਪਾਂ ਇੱਥੇ ਬੈਠੇ ਆਂ, ਪਚਾਨਵੇਂ ਪਰਸੈਂਟ ਜਾਇਦਾਦਾਂ, ਭਾਵੇਂ ਕਿਸੇ ਕੋਲ ਮਰਲਾ ਤੇ ਭਾਵੇਂ ਕਿੱਲਾ ਹੈ, ਹਰੇਕ ਨੂੰ ਹਰੇਕ ਦੇ ਪੁਰਖਾਂ ਤੋਂ ਆਈ ਵੀ ਜ਼ਮੀਨ ਹੈ। ਕਿਸੇ ਨੇ ਆਪ ਮਿਹਨਤ ਨਾਲ, ਕੋਈ ਵਿਰਲਾ ਹੋਣਾ ਜਿਹਨੇ ਬਣਾਈ ਹੋਣੀ ਹੈ। ਸਾਡਾ ਫਰਜ਼ ਬਣਦਾ ਕਿ ਜੋ ਕੁਝ ਸਾਡੇ ਪੁਰਖਾਂ ਤੋਂ ਸਾਨੂੰ ਆਇਆ ਵੀ ਹੈ, ਅਸੀਂ ਬਣਿਆ ਵਾ, ਤੇ ਇਹ ਤਾਂ ਹੋ ਸਕਦਾ ਹੈ ਜੇ ਸਾਡੇ ਉੱਤੇ ਜਿਹੜੇ ਧੱਕੇ ਨਾਲ ਲਾਗੂ ਕੀਤੇ ਕਾਲੇ ਕਾਨੂੰਨ ਹੈ, ਜੇ ਅਸੀਂ ਇਹਨਾਂ ਨੂੰ ਰੱਦ ਕਰਾ ਸਕੀਏ। ਪੰਥ ਦੀ ਗੱਲ ਕਰੂੰਗੀ। ਸ਼ੁਰੂ ਤੋਂ ਬਾਦਲ ਪਰਿਵਾਰ ਨੇ ਪੰਥ ਦੇ ਨਾਂ ਤੇ ਸਾਡੇ ਤੋਂ ਵੋਟਾਂ ਮੰਗੀਆਂ ਔਰ ਬੜੀਆਂ ਸਾਡੀਆਂ ਮਾਵਾਂ ਤੇ ਭੈਣਾਂ ਜਿਨ੍ਹਾਂ ਨੂੰ ਇਹ ਪਤਾ ਨਹੀਂ ਸੀ ਹੁੰਦਾ ਕਿ ਤੱਕੜੀ ਦਾ ਮਤਲਬ ਕੀ ਹੈ, ਉਹ ਬਾਬੇ ਨਾਨਕ ਦੀ ਤੱਕੜੀ ਸਮਝ ਕੇ ਤੱਕੜੀ ਨੂੰ ਵੋਟ ਪਾਇਆ ਹੁੰਦੀਆਂ ਸੀ। ਸੱਚ ਹੈ ਕਿ ਝੂਠ ਹੈ ਇਹ ਗੱਲ? ਬਾਬੇ ਨਾਨਕ ਦੀ ਤੱਕੜੀ ਨੂੰ ਵੋਟ ਪੈਂਦੀ ਹੁੰਦੀ ਸੀ ਤੇ ਉਹਨਾਂ ਨੇ, ਭਾਈ ਬਾਦਲ ਪਰਿਵਾਰ ਨੇ ਸਾਡੇ ਤੋਂ ਪੰਥ ਦੇ ਨਾਂ ਤੇ ਵੋਟਾਂ ਮੰਗ ਕੇ ਜੋ ਗੁਰੂ ਸਾਹਿਬਾਨ ਦੀ ਬੇਅਦਬੀ ਦੇ ਕਾਂਡ ਅਸੀਂ ਅਸੀਂ ਵੇਖੇ ਪੰਜਾਬ ਦੀ ਧਰਤੀ ਤੇ ਹੋਏ, ਮੈਂ ਤੁਹਾਡੇ ਤੋਂ ਉਹਦੇ ਖਿਲਾਫ ਤੁਹਾਡਾ ਹਾਂ ਦਾ ਨਾਰਾ ਮੰਗਣ ਆਈ ਹਾਂ। ਮੇਰੇ ਨਾਲ ਸਹਿਮਤ ਹੋ ਕਿ ਨਹੀਂ ਸਹਿਮਤ, ਮੈਨੂੰ ਇਹ ਦੱਸੋ। ਵੇਖੋ, ਭਾਵੇਂ ਕੋਈ ਅਮੀਰ ਹੈ, ਭਾਵੇਂ ਕੋਈ ਗਰੀਬ ਹੈ, ਭਾਵੇਂ ਕੋਈ ਰੁਪਈਆ ਟੇਕਦਾ ਤੇ ਭਾਵੇਂ ਨਹੀਂ ਟੇਕਦਾ, ਪਰ ਗੁਰੂ ਸਾਹਿਬ ਦੇ ਅੱਗੇ ਜਾ ਕੇ ਜੇ ਕੋਈ ਪੁੱਤ ਮੰਗ ਲੇ ਤਾਂ ਪੁੱਤ ਮਿਲ ਜਾਂਦਾ ਹੈ, ਕਿ ਜੇ ਕੋਈ ਜ਼ਮੀਨ ਮੰਗੇ ਉਹ ਜ਼ਮੀਨ ਦਿੰਦੇ ਹੈ। ਆਪਦੀ ਨੀਅਤ ਚਾਹੀਦੀ ਹੈ ਲੈਣ ਵਾਲੀ, ਝੋਲੀ ਸਾਫ਼ ਚਾਹੀਦੀ ਹੈ, ਉਹ ਦੇਣ ਨੂੰ ਤਿਆਰ ਬੈਠੀ ਹੈ। ਜੇ ਕੋਈ ਨੌਕਰੀ ਮੰਗਦਾ ਤਾਂ ਉਹਨੂੰ ਨੌਕਰੀ ਮਿਲਦੀ ਹੈ। ਮੈਂ ਉਸ ਗੁਰੂ ਸਾਹਿਬਾਨ ਦੇ ਹੱਕ ਦੇ ਵਿੱਚ ਤੁਹਾਡੇ ਤੋਂ ਇਨਸਾਫ ਲੈਣ ਆਈ ਹਾਂ, ਜਿਨ੍ਹਾਂ ਨੇ ਸਾਡੇ ਗੁਰੂ ਨਾਲ ਬੇਅਦਬੀਆਂ ਕੀਤੀਆਂ, ਉਹਨਾਂ ਦੇ ਖਿਲਾਫ ਤੁਹਾਡੇ ਤੋਂ ਵੋਟ ਲੈਣ ਆਈ ਹਾਂ। ਪਾਉਂਗੇ ਕਿ ਨਹੀਂ ਪਾਉਂਗੇ ਭਾਈ, ਮੈਨੂੰ ਇਹ ਦੱਸੋ। ਇਹ ਸਹਿਮਤੀ ਲੈਣ ਆਈ ਹਾਂ ਮੈਂ ਸਾਰੇ ਆਪਦੇ ਭਰਾਵਾਂ ਤੋਂ, ਸਾਰੇ ਬਜ਼ੁਰਗਾਂ ਤੋਂ, ਜਿੰਨੀਆਂ ਮੇਰੀਆਂ ਭੈਣਾਂ, ਜਿੰਨੀਆਂ ਮੇਰੀਆਂ ਮਾਵਾਂ ਬੈਠੀਆਂ, ਸਾਰਿਆਂ ਤੋਂ। ਭਾਈ ਜਿਨ੍ਹਾਂ ਜਿਨ੍ਹਾਂ ਨੇ ਝਾੜੂ ਨੂੰ ਵੋਟ ਪਾਈ ਨਾ, ਮੇਰੇ ਭਰਾਵਾਂ ਨੇ, ਬਜ਼ੁਰਗਾਂ ਨੇ, ਤੁਹਾਨੂੰ ਇਹ ਲੱਗਦਾ ਕਿ ਸਰਕਾਰ ਬਾਨਵੇਂ ਸੀਟਾਂ ਤੁਸੀਂ ਦਵਾਤੀਆਂ, ਪਰ ਮੈਂ ਤੁਹਾਡਾ ਇੱਕ ਵਹਿਮ ਦੂਰ ਕਰਦੀ ਹਾਂ। ਤੁਸੀਂ ਤਾਂ ਵੋਟਾਂ ਪਾਈਆਂ ਕਹਿ ਕੇ ਕਿ ਇਸ ਵਾਰੀ ਬਦਲਾਅ ਲਿਆਵਾਂਗੇ ਤੇ ਸਾਰੀ ਦੀ ਸਾਰੀ ਵੋਟ ਝਾੜੂ ਨੂੰ ਪਊਗੀ, ਪਰ ਐਕਚੁਅਲੀ ਵੋਟਾਂ ਸਰਕਾਰ ਤੁਸੀਂ ਨਹੀਂ ਬਣਾਈ, ਸਰਕਾਰ ਬਣਾਈ ਹੈ ਬੀਬੀਆਂ ਨੇ, ਜਿਨ੍ਹਾਂ ਨੇ ਕਿਸੇ ਨੂੰ ਦੱਸਿਆ ਵੀ ਨਹੀਂ, ਕਿਸੇ ਨੂੰ ਆਖਿਆ ਵੀ ਨਹੀਂ, ਤੇ ਵੋਟ ਸਾਰੀ ਦੀ ਸਾਰੀ ਹਜ਼ਾਰ ਰੁਪਏ ਨੂੰ ਭੁਗਤ ਗਈ, ਪਤਾ ਹੀ ਨਹੀਂ ਲੱਗਿਆ। ਸਰਕਾਰ ਐਕਚੁਅਲੀ ਬੀਬੀਆਂ ਨੇ ਬਣਾਈ ਹੈ ਝਾੜੂ ਦੀ। ਭਾਈ ਹਜ਼ਾਰ ਰੁਪਇਆ ਮਿਲਿਆ ਕਿ ਨਹੀਂ ਮਿਲਿਆ ਦੱਸੋ। ਹੁਣ ਦੁਬਾਰੇ ਪਾਉਣੀ ਹੈ ਝਾੜੂ ਨੂੰ ਵੋਟਾਂ? ਜਿਹੜਾ ਪਹਿਲਿਆਂ ਨੇ ਨਹੀਂ ਕੀਤਾ ਉਹ ਇਸ ਵਾਰੀ ਝਾੜੂ ਕਰਕੇ ਵਿਖਾਊਗਾ। ਜਿਹੜਾ ਪਹਿਲਿਆਂ ਨੇ ਨਹੀਂ ਕੀਤਾ ਸੀ ਉਹੀ ਕਰਕੇ ਵਿਖਾਇਆ।
ਜਿਹੜਾ ਪਹਿਲਿਆਂ ਨੇ ਨਹੀਂ ਕੀਤਾ ਸੀ, ਉਹ ਕਰਕੇ ਵਿਖਾਇਆ ਹੈ। ਹਾਂਜੀ, ਝਾੜੂ ਬਹੁਤ ਕੁਝ ਲਿਆਊਗਾ ਭਾਈ। ਝਾੜੂ ਨੇ ਲਿਆਂਦਾ ਬਹੁਤ ਕੁਝ। ਝਾੜੂ ਨੇ ਕੱਲਾ ਹੱਥ 'ਚ ਝਾੜੂ ਹੀ ਛੱਡਤਾ, ਬਾਕੀ ਸਭ ਕੁਝ ਲੈ ਗਿਆ ਝਾੜੂ, ਬਾਕੀ ਸਭ ਕੁਝ ਖੋਹ ਕੇ ਲੈ ਗਿਆ। ਬੀਬੀਆਂ ਦੇ ਪਰਿਵਾਰਾਂ ਦੇ ਭਾਈ ਆਟੇ ਦਾਲ ਦੇ ਕਾਰਡ ਕਿੰਨੇ ਕੁ ਦੇ ਕੱਟੇ ਗਏ? ਅੱਧੇ ਕਾਰਡ ਕੱਟੇ ਗਏ, ਅੱਧੇ ਕਾਰਡ ਕੱਟੇ ਗਏ ਪੰਜਾਬ ਦੇ ਜਦੋਂ ਦੀ ਇਹ ਸਰਕਾਰ ਆਈ ਹੈ। ਸਾਰੀਆਂ ਵੇਖੋ, ਸਰਕਾਰ ਨੌਕਰੀਆਂ ਨਹੀਂ ਦੇ ਸਕੀ, ਸਰਕਾਰ ਕੋਈ ਤਰੱਕੀ ਦਾ ਕੰਮ ਪੰਜਾਬ ਦੇ ਅੰਦਰ ਨਹੀਂ ਕਰਾ ਸਕੀ, ਕਾਬਲ ਨਹੀਂ ਸੀ। ਸਰਕਾਰ ਨੇ ਨੌਕਰੀਆਂ ਨਹੀਂ ਦਿੱਤੀਆਂ, ਸਰਕਾਰ ਹਜ਼ਾਰ ਰੁਪਇਆ ਬੀਬੀਆਂ ਨੂੰ ਨਹੀਂ ਦੇ ਸਕੀ। ਜਿਹੜੀ ਇੱਕ ਗੱਲ ਸਮਝ 'ਚ ਨਹੀਂ ਆਉਂਦੀ, ਉਹ ਇਹ ਹੈ ਕਿ ਜਿਹੜੇ ਦਿਨ ਦਿਹਾੜੇ ਕਤਲ ਹੋ ਜਾਂਦੇ ਐ ਔਰ ਕਾਤਲ ਕਦੀ ਫੜੇ ਨਹੀਂ ਜਾਂਦੇ। ਸਿੱਧੂ ਮੂਸੇਵਾਲੇ ਦੇ ਕਤਲ ਬਾਰੇ ਸਾਡੇ ਹਲਕੇ ਤੋਂ ਵੱਧ ਕੋਈ ਨਹੀਂ ਜਾਣਦਾ। ਜਿੰਨੇ ਮਾਨਸੇ ਦੇ ਲਾਗੇ ਵਾਲੇ ਹਲਕੇ, ਆਸੇ-ਪਾਸੇ ਵਾਲੇ, ਉਹਨਾਂ ਨੇ ਭਾਵੇਂ ਕੋਈ ਸਿੱਧੂ ਨੂੰ ਜਾਣਦਾ ਸੀ ਤੇ ਭਾਵੇਂ ਕੋਈ ਨਹੀਂ ਜਾਣਦਾ ਸੀ, ਪਰ ਹਰੇਕ ਪਰਿਵਾਰ ਦੀ ਮਾਂ ਨੂੰ, ਬਜ਼ੁਰਗ ਨੂੰ ਸਿੱਧੂ ਮੂਸੇਵਾਲੇ ਦੇ ਕਤਲ ਦਾ ਦੁੱਖ ਓਨਾ ਹੀ ਹੋਇਆ ਹੈ। ਤੇ ਇਹ ਸਰਕਾਰ ਦੀ ਬਹੁਤ ਵੱਡੀ ਗੈਰ ਜ਼ਿੰਮੇਵਾਰੀ ਅਨਾਉਂਸ ਹੀ ਕਰਤਾ ਕਿ ਅਸੀਂ ਭਾਈ ਉਹਦੀ ਸਿਕਿਉਰਿਟੀ ਵਾਪਸ ਲੈ ਲਈ ਹੈ, ਤੇ ਉਸ ਤੋਂ ਬਾਅਦ ਉਹਦਾ ਕਤਲ ਹੋ ਜਾਂਦਾ ਹੈ ਚੁਰਾਹੇ ਦੇ ਵਿੱਚ। ਅੱਜ ਤੱਕ ਕਾਤਲ ਨਹੀਂ ਫੜੇ ਗਏ। ਅੱਜ ਨਹੀਂ ਉਹਨਾਂ ਦੇ ਪਿਓ ਬਾਪ ਜਿਹੜੇ ਬਲਕੌਰ ਸਿੰਘ ਸਿੱਧੂ ਜੀ ਨੇ ਬੜੀ ਵਾਰੀ ਮਿੰਨਤਾਂ ਕਰ ਲੀਆਂ ਸਰਕਾਰ ਦੀਆਂ, ਬਹੁਤ ਵਾਰੀ ਰੌਲਾ ਪਾ ਲਿਆ, ਪਰ ਅੱਜ ਤਾਈਂ ਉਹਦੇ ਕਾਤਲ ਨਹੀਂ ਫੜੇ ਗਏ। ਔਰ ਉਸ ਕਤਲ ਤੋਂ ਬਾਅਦ ਜਿਵੇਂ ਲੜੀ ਲੱਗੀ ਹੈ ਕਤਲਾਂ ਦੀ, ਕਦੀ ਅੰਮ੍ਰਿਤਸਰ ਹੋ ਰਿਹਾ, ਕਦੀ ਤਰਨਤਾਰਨ ਹੋ ਰਿਹਾ, ਕਦੀ ਫਰੀਦਕੋਟ ਹੋ ਰਿਹਾ, ਅੱਡ ਅੱਡ ਸ਼ਹਿਰਾਂ 'ਚ ਅਸੀਂ ਵੇਖ ਰਹੇ ਹਾਂ ਕਿ ਸ਼ਰੇਆਮ ਕਤਲ ਹੋ ਰਹੇ ਹੈ, ਪਰ ਕਿਤੇ ਸਰਕਾਰ ਨੇ ਕੋਈ ਆਪਦੀ ਕਿਤੇ ਇਹ ਨਹੀਂ ਸੁਣਨ ਚ ਆਇਆ ਕਿ ਕਿਤੇ ਕਾਤਲ ਫੜੇ ਗਏ ਹੋਣ ਜਾਂ ਕਿਤੇ ਇਨਸਾਫ ਮਿਲਿਆ ਹੋਵੇ ਕਿਸੇ ਪਰਿਵਾਰ ਨੂੰ। ਪਹਿਲਾਂ ਕਿਸੇ ਸਰਕਾਰ 'ਚ ਇਹਦਾ ਕੁਝ ਨਹੀਂ ਸੀ ਵੇਖਿਆ ਜਿਹੜਾ ਝਾੜੂ ਵਾਲਿਆਂ ਦੀ ਸਰਕਾਰ ਨੇ ਸਾਨੂੰ ਵਿਖਾਤਾ। ਬਦਲਾਅ ਤਾਂ ਆਇਆ ਹੈ, ਪਰ ਆਹ ਬਦਲਾਅ ਆਇਆ ਹੈ। ਕਰਦੀ ਹਾਂ ਕਿ ਜਿਹੜਾ ਵੀ ਕੈਂਡੀਡੇਟ ਆਇਆ ਕਾਂਗਰਸ ਪਾਰਟੀ ਦਾ, ਭਾਈ ਉਹਦੇ ਕੋਲੇ ਮਹੀਨਾ ਸਵਾ ਮਹੀਨਾ ਹੋਊਗਾ ਪ੍ਰਚਾਰ ਕਰਨ, ਪਰਿਵਾਰ ਤਾਈਂ, ਹਰੇਕ ਜੀ ਤਾਈਂ ਘਰ ਘਰ ਪਹੁੰਚ ਸਕੇ। ਮੈਂ ਹਰੇਕ ਨੂੰ ਇਹ ਬੇਨਤੀ ਕਰਦੀ ਹਾਂ ਕਿ ਤੁਸੀਂ ਰੋਜ਼ ਦੇ ਕੋਈ ਚਾਰ ਪੰਜ ਜੀਆਂ ਨੂੰ ਮਿਲਦੇ ਹੋ, ਨਵਿਆਂ ਨੂੰ ਹੱਥ 'ਚ ਬਹਿੰਦੇ ਹੋ, ਕੋਈ ਰਿਸ਼ਤੇਦਾਰ ਨੂੰ ਮਿਲਦੇ ਹੋ, ਹਰੇਕ ਜੀ ਤੱਕ ਇਹ ਖਬਰ ਪਹੁੰਚਾਓ ਕਿ ਜੇ ਅਸੀਂ ਕਾਲੇ ਕਾਨੂੰਨ ਰੱਦ ਕਰਾਉਣੇ ਹੈ, ਇਸ ਵਾਰੀ ਹਰ ਵੋਟ ਪੰਜੇ ਨੂੰ ਜਾਣੀ ਚਾਹੀਦੀ ਹੈ। ਤੁਸੀਂ ਇਸ ਚੋਣ ਨੂੰ ਆਪਦੀ ਚੋਣ ਸਮਝ ਕੇ ਜੇ ਲੜਾਂਗੇ ਤਾਂ ਇਹ ਕਾਨੂੰਨ ਰੱਦ ਹੋਣਗੇ, ਨਹੀਂ ਤਾਂ ਨਹੀਂ ਹੋਣੇ।
Subscribe to One India channel and never miss an update.